ਪੰਜਾਬ ਦੀ ਮੁੱਖ ਵਿਰੋਧੀ ਪਾਰਟੀ ਨੇ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਤੇਰਾਂ ਚੋਂ ਸੱਤ ਸੀਟਾਂ ਜਿੱਤੀਆਂ ਸੀ। ਕਾਂਗਰਸ ਨੇ ਇਸ ਜਿੱਤ ਤੋਂ ਬਾਅਦ ਵੀਹ ਸੌ ਸਤਾਈ ਨੂੰ ਲੈ ਕੇ ਕਿੰਨਾ ਕੁ ਕਾਂਗਰਸ ਲਈ ਰਾਹ ਔਖਾ, ਆਓ ਇਸ ਤੇ ਚਰਚਾ ਕਰਦੇ ਹਾਂ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਵਾਗਤ ਹੈ। ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਹੁੰਜਾ ਫੇਰ ਜਿੱਤ ਪ੍ਰਾਪਤ ਕਰਕੇ ਸੂਬੇ ਦੇ ਅੰਦਰ ਸਰਕਾਰ ਬਣਾਈ ਸੀ। ਇਸ ਸਮੇਂ ਆਮ ਆਦਮੀ ਪਾਰਟੀ ਦੇ ਅੱਗੇ ਭ੍ਰਿਸ਼ਟਾਚਾਰ, ਨਸ਼ਾ ਅਤੇ ਲਾ ਐਂਡ ਆਰਡਰ ਦੀਆਂ ਚੁਣੌਤੀਆਂ ਖੜ੍ਹੀਆਂ। ਇਸ ਦੇ ਬਾਵਜੂਦ ਵੀ ਜੇ ਦੇਖਿਆ ਜਾਵੇ, ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ ਸੱਤ ਜਿਮਨੀ ਚੋਣਾਂ ਪੰਜਾਬ ਦੇ ਅੰਦਰ ਹੋਈਆਂ, ਜਿਨ੍ਹਾਂ ਵਿੱਚੋਂ ਕਾਂਗਰਸ ਸਿਰਫ ਇੱਕ ਬਰਨਾਲਾ ਦੀ ਜਿਮਨੀ ਚੋਣ ਜਿੱਤ ਸਕੀ, ਜਦੋਂ ਕਿ ਲਗਾਤਾਰ ਆਮ ਆਦਮੀ ਪਾਰਟੀ ਛੇ ਜਿਮਨੀ ਚੋਣਾਂ ਜਿੱਤ ਚੁੱਕੀ ਹੈ। ਹੁਣ ਜੇ ਅਗਰ ਦੇਖਿਆ ਜਾਵੇ ਕਾਂਗਰਸ ਨੂੰ, ਕਾਂਗਰਸ ਤਰਨਤਾਰਨ ਦੀ ਸੀਟ ਦੇ ਵਿੱਚ ਬੜੀ ਬੁਰੀ ਤਰ੍ਹਾਂ ਹਾਰੀ ਹੈ, ਚੌਥੇ ਨੰਬਰ ਤੇ ਆਈ ਹੈ, ਜ਼ਮਾਨਤ ਜ਼ਬਤ ਚੁੱਕੀ ਹੈ। ਜ਼ਮਾਨਤ ਜ਼ਬਤ ਹੋਣ ਤੋਂ ਬਾਅਦ ਹੁਣ ਕਾਂਗਰਸ ਦੀਆਂ ਕਿੱਥੇ-ਕਿੱਥੇ ਕਮੀਆਂ ਰਹੀਆਂ ਇਸ ਚੋਣ ਪ੍ਰਚਾਰ ਦੌਰਾਨ, ਆਓ ਇੱਥੇ ਚਰਚਾ ਕਰ ਲੈਂਦੇ ਹਾਂ। ਜਿਵੇਂ ਕਾਂਗਰਸ ਨੇ ਕਰਨਵੀਰ ਬੁਰਜ ਨੂੰ ਆਪਣਾ ਉਮੀਦਵਾਰ ਐਲਾਨਿਆ, ਉਸ ਤੋਂ ਬਾਅਦ ਹੀ ਇਹ ਗੱਲ ਜਿਹੜੀ ਆ ਚਰਚਾ ਵਿੱਚ ਆ ਗਈ ਸੀ ਕਿ ਤਰਨਤਾਰਨ ਦੀ ਜਿਮਨੀ ਚੋਣ ਵਿੱਚ ਕਾਂਗਰਸ ਨੇ ਇੱਕ ਕਮਜ਼ੋਰ ਕੈਂਡੀਡੇਟ ਐਲਾਨਿਆ। ਇਹ ਪ੍ਰਤਾਪ ਸਿੰਘ ਬਾਜਵਾ ਦੇ ਖੇਮੇ ਦਾ ਕੈਂਡੀਡੇਟ ਦੱਸਿਆ ਗਿਆ, ਜਿਸ ਨੂੰ ਰਾਜਾ ਵੜਿੰਗ ਨੇ ਸਹਿਮਤੀ ਦਿੱਤੀ। ਕਮਜ਼ੋਰ ਕੈਂਡੀਡੇਟ ਵੀ ਇਸ ਹਾਰ ਦਾ ਕਾਰਨ ਹੈ। ਜੇ ਚੋਣ ਪ੍ਰਚਾਰ ਦੀ ਗੱਲ ਕੀਤੀ ਜਾਵੇ ਤੇ ਇਸ ਚੋਣ ਪ੍ਰਚਾਰ ਦੇ ਵਿੱਚ ਸਾਰਿਆਂ ਨੂੰ ਪਹਿਲਾਂ ਪ੍ਰਦੇਸ਼ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਦੋਂ ਇਹ ਬਿਆਨ ਦਿੱਤਾ ਕਿ ਤਰਨਤਾਰਨ ਦੇ ਲੋਕ ਖਾਲਿਸਤਾਨ ਨੂੰ ਵੋਟ ਪਾਉਣੇ ਚਾਹੁੰਦੇ ਆ ਜਾਂ ਹਿੰਦੁਸਤਾਨ ਨੂੰ। ਦੂਸਰਾ ਬਿਆਨ ਉਹਨਾਂ ਦਾ ਵਿਵਾਦਤ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਆਇਆ। ਬੂਟਾ ਸਿੰਘ ਨੂੰ ਉਹਨਾਂ ਨੇ ਜਿਵੇਂ ਉਹਨਾਂ ਦੇ ਨਾਲ ਭਿੰਨ ਭੇਦ ਭਾਵ ਦੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ, ਉਸ ਦਾ ਤਰਨਤਾਰਨ ਦੇ ਐਸਸੀ ਲੋਕਾਂ ਤੇ ਬੜਾ ਮਾੜਾ ਪ੍ਰਭਾਵ ਗਿਆ।
ਇੱਥੇ ਹੀ ਬਸ ਨਹੀਂ, ਛੋਟੇ ਛੋਟੇ ਬੱਚੇ, ਸਿੱਖ ਬੱਚਿਆਂ ਦੇ ਜੂੜਿਆਂ ਨੂੰ ਹੱਥ ਲਾ ਕੇ ਮਜ਼ਾਕ ਕਰਨ ਦਾ ਵੀ ਜਿਹੜਾ ਆ ਉਹਨਾਂ ਤੇ ਦੋਸ਼ ਲੱਗਿਆ। ਜੇ ਗੱਲ ਪ੍ਰਤਾਪ ਸਿੰਘ ਬਾਜਵਾ ਦੀ ਕਰ ਲਈਏ, ਸਰਕਾਰ ਦੇ ਅੰਦਰ ਵਿਰੋਧੀ ਧਿਰ ਦੇ ਨੇਤਾ ਹਨ, ਉਹਨਾਂ ਤੇ ਵੀ ਇਹ ਦੋਸ਼ ਲੱਗਿਆ ਕਿ ਉਹਨਾਂ ਨੇ ਇੱਕ ਮੰਚ ਦੇ ਉੱਤੇ ਇੱਕ ਵੱਡਾ ਪੋਸਟਰ, ਜਿਸ ਦੇ ਉੱਪਰ ਗੁਰੂ ਤੇਗ ਬਹਾਦਰ ਅਤੇ ਭਾਈ ਜੈਤਾ ਦਾ ਜਿਹੜਾ ਆ ਪੋਸਟਰ, ਤਸਵੀਰ, ਫੋਟੋ ਲਗਾਉਣ ਦਾ ਵੀ ਦੋਸ਼ ਪ੍ਰਤਾਪ ਸਿੰਘ ਬਾਜਵਾ ਤੇ ਲੱਗਾ। ਇਹ ਦੋਵੇਂ ਲੀਡਰ ਤਰਨਤਾਰਨ ਦੇ ਚੋਣ ਪ੍ਰਚਾਰ ਦੇ ਵਿੱਚ ਕਾਂਗਰਸ ਨੂੰ ਇਸ ਚੋਣ ਦੇ ਵਿੱਚ ਨਿਘਾਰ ਵੱਲ ਲੈ ਕੇ ਜਾਣ ਦਾ ਇਹਨਾਂ ਤੇ ਦੋਸ਼ ਹੈ। ਤਾਈਓ ਕਾਂਗਰਸ ਚੌਥੇ ਨੰਬਰ ਤੇ ਚਲੇ ਜਾਣ ਦੀ ਚਰਚਾ ਹੈ। ਇਸ ਹਾਰ ਤੋਂ ਬਾਅਦ ਰਾਜਾ ਵੜਿੰਗ ਨੇ ਆਪਣੀ ਫੇਸਬੁੱਕ ਪੇਜ ਤੇ ਆ ਕੇ ਲਿਖਿਆ ਕਿ ਸਿਆਸਤ ਦੇ ਅੰਦਰ ਜਿੱਤਾਂ ਹਾਰਾਂ ਇੱਕ। ਉਹਨਾਂ ਨੇ ਅੱਗੇ ਲਿਖਿਆ ਕਿ ਕਦੀ ਜਿੱਤਣਾ, ਕਦੀ ਨਾ ਜਿੱਤ ਸਕਣਾ, ਇਹ ਵੀ ਇੱਕ ਚੋਣ ਦਾ ਹਿੱਸਾ ਹੈ। ਉਹਨਾਂ ਨੇ ਕਿਹਾ ਕਿ ਇੱਕ ਜਿਹੜੀ ਇਹ ਚੋਣ ਨਤੀਜਾ, ਇਹ ਸਾਰਾ ਧਿਆਨ ਨਹੀਂ ਬਦਲ ਸਕਦਾ। ਅਸੀਂ ਵੀਹ ਸੌ ਸਤਾਈ ਦੀ ਲੜਾਈ ਲਈ ਵੱਡੀ ਤਿਆਰੀ ਵੱਲ ਲੱਗੇ ਹਾਂ ਅਤੇ ਸਾਨੂੰ ਇਸ ਬਾਰੇ ਪੂਰਨ ਭਰੋਸਾ ਹੈ ਕਿ ਇਹ ਹਾਰ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਿਹੜਾ ਪ੍ਰੇਰਿਤ ਕਰੇਗੀ। ਅਸੀਂ ਮਜ਼ਬੂਤੀ ਨਾਲ ਵਾਪਸੀ ਕਰਾਂਗੇ ਲੋਕਾਂ ਦੇ ਸਾਥ ਨਾਲ, ਪੰਜਾਬ ਦੇ ਲੋਕਾਂ ਲਈ। ਹੁਣ ਅਗਰ ਜੇ ਦੇਖਿਆ ਜਾਵੇ, ਰਾਜਾ ਵੜਿੰਗ ਨੇ ਇਹ ਜੋ ਤਰਨਤਾਰਨ ਦੀ ਚੋਣ ਵਿੱਚ ਹੋਈ ਹਾਰ ਨੂੰ ਲੈ ਕੇ ਇਹ ਜਿਹੜੀਆਂ ਸਤਰਾਂ ਲਿਖੀਆਂ, ਕੀ ਇਹਨਾਂ ਸਤਰਾਂ ਨਾਲ ਕਾਂਗਰਸ ਦੇ ਜਿਹੜੇ ਵਰਕਰ ਆ ਉਹਨਾਂ ਵਿੱਚ ਜਿਹੜੀ ਨਿਰਾਸ਼ਾ ਆਈ ਹੈ, ਕੀ ਉਹਨਾਂ ਨੂੰ ਇਹ ਸਤਰਾਂ ਉਤਸ਼ਾਹਤ ਕਰਦੀਆਂ? ਜਦੋਂ ਕਿ ਜਦੋਂ ਜੂਨ ਮਹੀਨੇ ਵਿੱਚ ਲੁਧਿਆਣਾ ਵੈਸਟ ਦੇ ਵਿੱਚ ਜਿਮਨੀ ਚੋਣ ਹੋਈ ਸੀ, ਉਸ ਜਿਮਨੀ ਚੋਣ ਵਿੱਚ ਵੀ ਭਾਰਤ ਭੂਸ਼ਣ ਜਦੋਂ ਇਹ ਚੋਣ ਹਾਰ ਗਏ ਸੀ, ਉਸ ਵੇਲੇ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਆਪਣਾ ਕਾਂਗਰਸ ਦੇ ਵਿੱਚ ਮੀਤ ਪ੍ਰਧਾਨਗੀ ਦਾ ਜਿਹੜਾ ਅਹੁਦਾ ਆ ਉਸ ਤੋਂ ਅਸਤੀਫਾ ਦੇ ਦਿੱਤਾ ਸੀ। ਭਾਰਤ ਭੂਸ਼ਣ ਅਤੇ ਖੁਸ਼ਹਾਲਦੀਪ ਸਿੰਘ ਢਿੱਲੋਂ ਨੇ ਵੀ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ। ਜੇ ਉਸ ਚੋਣ ਦੇ ਵਿੱਚ ਹੋਈ ਹਾਰ ਨੂੰ ਲੈ ਕੇ ਲੀਡਰਸ਼ਿਪ ਨੇ ਅਸਤੀਫਾ ਦੇ ਦਿੱਤਾ ਸੀ, ਕੀ ਹੁਣ ਤਰਨਤਾਰਨ ਦੇ ਵਿੱਚ ਹੋਈ ਹਾਰ ਨੂੰ ਲੈ ਕੇ ਵੀ ਇਹ ਜ਼ਿੰਮੇਵਾਰ ਲੀਡਰਸ਼ਿਪ ਜਿਹੜੀ ਆ ਉਹ ਅਸਤੀਫਾ ਦੇਵੇਗੀ? ਇਹ ਆਪਣੇ ਆਪ ਵਿੱਚ ਇੱਕ ਸਵਾਲ ਹੈ। ਇਸ ਤੋਂ ਜੇ ਅਗਰ ਅੱਗੇ ਗੱਲ ਕੀਤੀ ਜਾਵੇ ਕਿ ਜੇ ਕਾਂਗਰਸ ਹਾਈ ਕਮਾਂਡ ਇਹਨਾਂ ਲੀਡਰਾਂ ਨੂੰ ਲਾਂਭੇ ਨਹੀਂ ਕਰਦੀ ਇਹਨਾਂ ਅਹੁਦਿਆਂ ਤੋਂ, ਤਾਂ ਵੀਹ ਸੌ ਸਤਾਈ ਨੂੰ ਜੇ ਦੇਖਿਆ ਜਾਵੇ ਉਸ ਰਸਤੇ ਤੇ ਕਾਮਯਾਬੀ ਪ੍ਰਾਪਤ ਕਰਨ ਲਈ ਜਿਹੜਾ ਕਾਂਗਰਸ ਆ ਜਿਹੜਾ ਆ ਉਹ ਫਿਰ ਇੱਕ ਵਾਰੀ ਮਾਰ ਖਾ ਸਕਦੀ ਹੈ। ਆਮ ਆਦਮੀ ਪਾਰਟੀ ਦਾ ਵੀਹ ਸੌ ਸਤਾਈ ਨੂੰ ਲੈ ਕੇ ਰਾਹ ਪੱਧਰਾ ਸਾਫ਼ ਦਿਖਾਈ ਦੇ ਰਿਹਾ, ਕਿਉਂਕਿ ਕਾਂਗਰਸ ਨੂੰ ਅਕਸਰ ਕਿਹਾ ਜਾਂਦਾ ਕਿ ਕਾਂਗਰਸ ਨੂੰ ਕਦੇ ਵੀ ਬਾਹਰੀ ਦੁਸ਼ਮਣਾਂ ਦੀ ਲੋੜ ਨਹੀਂ। ਕਾਂਗਰਸ ਦੇ ਤਾਂ ਅੰਦਰ ਹੀ ਜਿਹੜੇ ਆਗੂ ਇੱਕ ਦੂਏ ਦੀਆਂ ਲੱਤਾਂ ਖਿੱਚਿਆ ਕਰਦੇ ਆ, ਕਾਂਗਰਸ ਨੂੰ ਹਾਰ ਦਾ ਮੂੰਹ ਅੰਦਰੋਂ ਹੀ ਦੇਖਣਾ ਪੈਂਦਾ। ਕਾਂਗਰਸ ਦੀ ਪੰਜਾਬ ਦੇ ਵਿੱਚ ਜਿਵੇਂ ਪਿਛਲੇ ਦਿਨਾਂ ਤੋਂ ਸਥਿਤੀ ਸੀ ਵਿਰੋਧੀ ਧਿਰ ਨੂੰ ਲੈ ਕੇ ਕਿ ਕਾਂਗਰਸ ਵੀਹ ਸੌ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਵੇਂ ਲੋਕ ਸਭਾ ਚੋਣਾਂ ਦੇ ਵਿੱਚ ਸੱਤ ਸੀਟਾਂ ਜਿੱਤ ਕੇ ਕਾਂਗਰਸ ਨੇ ਆਪਣੀ ਜਿਹੜੀ ਮਜ਼ਬੂਤੀ ਲਿਆਂਦੀ ਸੀ, ਪਰ ਲਗਾਤਾਰ ਜਿਹੜੀਆਂ ਜਿਮਨੀ ਚੋਣਾਂ ਵਿੱਚ ਹਾਰ ਰਹੀ ਹੈ। ਇਸ ਹਾਰ ਦੇ ਵਿੱਚੋਂ ਨਿਕਲਣ ਲਈ ਪਾਰਟੀ ਹਾਈ ਕਮਾਂਡ ਜੇ ਇਹ ਜਿਹੜੇ ਆਗੂ ਆ ਕਾਂਗਰਸ ਨੂੰ ਜਿਹੜਾ ਹਾਰ ਵੱਲ ਲੈ ਕੇ ਜਾ ਰਹੇ ਆ, ਜੇ ਅਗਰ ਇਹਨਾਂ ਆਗੂਆਂ ਨੂੰ ਅਹੁਦਿਆਂ ਤੋਂ ਲਾਂਭੇ ਨਹੀਂ ਕਰਦੀ ਤੇ ਆਉਣ ਵਾਲਾ ਰਾਹ ਜਿਹੜਾ ਆ ਵੀਹ ਸੌ ਸਤਾਈ ਦਾ ਕਾਂਗਰਸ ਲਈ ਔਖਾ ਹੋ ਸਕਦਾ ਹੈ। ਦੋਸਤੋ, ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ BilgaNews Online ਵੱਲੋਂ ਤੁਹਾਨੂੰ ਲਗਾਤਾਰ ਨਵੇਂ ਮੁੱਦੇ ਜਿਹੜੇ ਆ ਉਹ ਤੁਹਾਡੇ ਲਈ ਲੈ ਕੇ ਆਉਂਦੇ ਆ। ਵੀਡੀਓ ਚੰਗੀ ਲੱਗੀ ਇਸ ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਫਿਰ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ BilgaNews Online channel. ਧੰਨਵਾਦ।